ਪਟਾਣਕੋਟ ਦਾ ਜਗਮੀ ਸਿੰਘ ਜਿਸ ਵੱਲੋਂ MBA ਪਾਸ ਕਰਨ ਤੋਂ ਬਾਅਦ ਨੌਕਰੀ ਨਾ ਮਿਲਣ ਤੇ ਅਮਰੀਕਾ ਵਿੱਚ ਕੰਮ ਕਰਨ ਦੇ ਲਈ ਆਪਣੇ ਮਾਤਾ-ਪਿਤਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਬੇਟੇ ਦੀ ਖੁਸ਼ੀ ਦੇ ਚਲਦੇ ਮਾਤਾ-ਪਿਤਾ ਦੇ ਵੱਲੋਂ ਇੱਕ ਏਜੰਟ ਦੇ ਨਾਲ ਗੱਲ ਕਰਕੇ ਉਸ ਨੂੰ ਅਮਰੀਕਾ ਲੈ ਜਾਣ ਦੇ ਲਈ ਗੱਲਬਾਤ ਹੋਈ ਜਿਸ ਤੇ ਚਲਦੇ ਏਜੰਟ ਦੇ ਵੱਲੋਂ 45 ਲੱਖ ਚ ਜਿਹੜਾ ਇਹ ਜਗਵੀਤ ਨੂੰ ਅਮਰੀਕਾ ਭੇਜਣ ਦੀ ਗੱਲ ਕੀਤੀ ਤੇ ਪਹਿਲਾ ਏਜੰਟ ਨੂੰ 15 ਲੱਖ ਰੁਪਏ ਨਗਦ ਦਿੱਤੇ ਗਏ ਤੇ ਫਿਰ ਬਾਕੀ ਦੇ ਪੈਸੇ ਪੁੱਜਣ ਤੋਂ ਬਾਅਦ ਦੇਣ ਦੀ ਗੱਲ ਜਿਹੜੀ ਹੈ ਉਹ ਤੈ ਹੋਈ ਸੀ ਜਿਸ ਤੇ ਚਲਦੇ ਬੇਟੇ ਨੂੰ ਤਕਰੀਬਨ 14 ਮਹੀਨੇ ਪਹਿਲਾਂ ਅਮ ਗੁਹਾਨਾ ਪੁੱਜੰਤੋਂ ਬਾਅਦ ਉਸਨੂੰ ਕੋਲੰਬੀਆ ਪਨਾਮਾ ਜੰਗਲਾਂ ਵਿੱਚੋਂ ਡੋਂਕੀ ਰਾਹੀਂ ਅਮਰੀਕਾ ਲਈ ਰਵਾਨਾ ਕੀਤਾ ਗਿਆ ਜਿਸ ਤਰ੍ਹਾਂ ਚਲਦੇ ਜਗਮੀਤ ਵੱਲੋਂ ਆਪਣੇ ਮਾਤਾ-ਪਿਤਾ ਦੇ ਨਾਲ ਅਖੀਰਲੀ ਵਾਰ 19 ਦਸੰਬਰ ਨੂੰ ਗੱਲ ਹੋਈ ਸੀ ਉਸ ਤੋਂ ਬਾਅਦ ਹਜ ਤੱਕ ਤਕਰੀਬਨ 14 ਮਹੀਨੇ ਬੀਤ ਜਾਣ ਤੋਂ ਬਾਅਦ ਬੇਟੇ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਜਿਸ ਤਰ੍ਹਾਂ ਚਲਦੇ ਮਾਤਾ-ਪਿਤਾ ਦਾ ਆਪਣੇ ਬੇਟੇ ਨੂੰ ਯਾਦ ਕਰ ਕਰਕੇ ਰੋ ਰੋ ਕੇ ਜੜਾਇਓ ਬੁਰਾ ਹਾਲ ਹੋਇਆ ਹੈ ਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਦੀ ਜੇਕਰ ਅਸੀਂ ਗੱਲ ਕਰੀ ਤਾਂ ਐਸਐਸਪੀ ਦਿਲਜਿੰਦਰ ਸਿੰਘ ਢਿੱਲੋਂ ਨੂੰ ਜਿਹੜੀ ਹੈ ਉਹਨਾਂ ਨੇ ਹਦਾਇਤਾਂ ਯਾਨੇ ਉਹਨਾਂ ਦੇ ਵੱਲੋਂ ਦਿੱਤੀਆਂ ਹਦਾਇਤਾਂ ਦੇ ਚਲਦੇ ਏਜੰਟ ਤੇ ਐਫਆਈਆਰ ਜਿਹੜੀ ਆ ਉਹ ਦਰਜ ਕਰ ਲਈਤੀ ਗਈ ਹੈ ਤੇ ਏਜੰਟ ਤੇ ਕਾਰਵਾਈ ਕਰਦੇ ਹੋਏ ਜਿੱਥੇ ਏਜੰਟ ਨੂੰ ਜੇਲ੍ਹ ਭੇਜਿਆ ਗਿਆ ਤੇ ਇਸ ਸਬੰਧ ਪਰਿਵਾਰ ਵੱਲੋਂ ਪੁਲਿਸ ਕਾਰਜਗੁਜ਼ਾਰੀ ਤੇ ਵੀ ਵੱਡਾ ਸਵਾਲ ਜਿਹੜਾ ਹੈ ਉਹ ਚੁੱਕੇ ਨੇ ਉਹਨਾਂ ਨੇ ਕਿਹਾ ਹੈ ਕਿ ਏਜੰਟ ਤੇ ਉਸਦੀ ਪਤਨੀ ਵੱਲੋਂ ਸਾਡੇ ਕੋਲ 15 ਲੱਖ ਰੁਪਏ ਲਿੱਤੇ ਗਏ ਨੇ ਮਗਰ ਪੁਲਿਸ ਵੱਲੋਂ ਏਜੰਟ ਦੀ ਪਤਨੀ ਨੂੰ ਜਿੱਥੇ ਬਾਹਰ ਕੱਢ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਵੱਲੋਂ ਏਜੰਟ ਤੋਂ ਸਖਤੀ ਦੇ ਨਾਲ ਪੁੱਛਗਿੱਛ ਨਾ ਕੀਤੀ ਤਾਂ ਸਾਡੇ ਬੇਟੇ ਨੂੰ ਸਾਨੂੰ ਪੂਰੀ ਜਾਣਕਾਰੀ ਵੀ ਜਿਹੜੀ ਪਿਤਾ ਵੱਲੋਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਗੇ ਗੁਹਾਰ ਲਗਾਈ ਜਾ ਰਹੀ ਹੈ ਇਸ ਤਰ੍ਹਾਂ ਦੇ ਜਿਹਾ ਪੋਸਤਕ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ ਤੇ ਸਾਨੂੰ ਇਨਸਾਫ ਜਿਹੜਾ ਹੈ ਉਹ ਦਵਾਇਆ ਜਾਵੇ ਤੇ ਆਓ ਗੱਲਬਾਤ ਕਰ ਲੈਣੇ ਜਮੀਨ ਦੇ ਮਾਤਾ ਪਿਤਾ ਦੇ ਨਾਲ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਉਹ ਕਰਦੇ ਨੇ ਸਰ ਮੇਰਾ ਬੇਟਾ ਨਾਮ ਜਗਮੀ ਸਿੰਘ ਆ 28 ਸਾਲ ਆ ਉਹ ਅਮਰੀਕਾ ਇੱਥੇ ਨੌਕਰੀਆਂ ਵੀ ਕੀਤੀ ਸੀ ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ ਕਾਫੀ ਕੋਸ਼ਿਸ਼ ਕੀਤੀ ਅਸੀਂ ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਉਹਨੂੰ ਜੰਟ ਨਾਲ ਮਿਲੇ ਉਹਨਾਂ ਨੇ 7.5 ਲੱਖ ਦੀ ਗੱਲ ਹੀ ਕਹਿੰਦਾ ਮੈਂ ਬਾਈ ਆ ਰਿਹਾ ਤੁਹਾਡਾ ਬੇਟਾ ਯੂਐਸਏ ਪਹੁੰਚਾ ਦਾਂਗਾ 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗਾਹਨਾ ਪਹੁੰਚੇਗਾ ਉਹ ਦੋ ਦਿਨਾਂ ਬਾਅਦ ਕਿ ਬਾਈ ਮੈਂ ਸਿੱਕੋ ਬਾਰਡਰ ਤੇ ਜਦੋਂ ਪਹੁੰਚੇਗਾ ਦੋ ਗਾਹਨਾ ਬਾਰਡਰ ਤੇ ਪਹੁੰਚ ਗਾਹਨਾ ਲਾਗੇ ਪਹੁੰਚਿਆ ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ ਕਲੰਬੀਆ ਜਦੋਂ ਪਹੁੰਚਿਆ ਰਾਤੀ 8:30 ਹੋ ਗਈ ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਅਦ ਵਿੱਚ ਤੁਹਾਨੂੰ ਇੱਥੇ ਦੱਸਾਂਗਾ ਉਸ ਦਿਨ ਤੋਂ ਬਾਅਦ ਆ ਦੋ ਤਿੰਨ ਦਿਨਾਂ ਨਾਲ ਫੋਨ ਨਹੀਂ ਆਇਆ ਸੀ ਜੈਂਟ ਨੂੰ ਪੁੱਛਿਆ ਇਹਨੇ ਸਾਡੇ ਨੰਬਰ ਬਲੌਕ ਵਿੱਚ ਪਾ ਦਿੱਤੀ ਸਾਡੇ ਨਾਲ ਗੱਲ ਨਹੀਂ ਕਰਦਾ ਫਿਰ ਉਹਦੇ ਮੇਰੇ ਜੇਠਾ ਉਹ ਜਾ ਕੇ ਕਾਨੂੰਨ ਵਾਲ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ ਤੇ ਪਤਾ ਲੱਗਾ ਘਰ ਹਨ ਨਹੀਂ ਅਬੂਏ ਬੰਦ ਕਰਕੇ ਕਿਤੇ ਚਲਾ ਗਿਆ ਹੋਣਾ ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ ਬੇਟੇ ਤੁਹਾਡੇ ਨੂੰ ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕਲੰਗਿਆ ਪਲਾਮਾ ਦੇ ਜੰਗਲਾਂ ਵਾਲ ਨੂੰ ਭੇਜਦਾ ਸਾਨੂੰ ਕੁਝ ਵੀ ਪਤਾ ਨਹੀਂ ਯੇਨੇ ਕਿੱਧਰ ਪਏ ਜਾ ਕੀ ਕੀਤਾ ਕਿ ਨਹੀਂ ਕਿਉਂਕਿ ਬੇਟੇ ਜਿਹੜੇ 14 ਮਹੀਨੇ ਹੋ ਗਏ ਸਾਡੇ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ ਅਸੀਂ ਬਸ ਇਹਨੂੰ ਬਾਰ-ਬਾਰ ਇਹ ਪੁੱਛਦੇ ਰਹੇ ਕਿ ਤੁਸੀਂਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ ਕੀ ਹੋਇਆ ਜਾਂ ਪੁਲਿਸ ਨੇ ਫੜਿਆ ਕੁਝ ਵੀ ਤਦੱਸ ਦੇ ਕਿ ਹੋਇਆ ਕੀ ਹੈ ਜਿਹੜੇ ਨਾਲ ਬੱਚੇ ਗਏ ਸੀ ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ ਉਹਨਾਂ ਦੇ ਮਾਂ ਤੋਂ ਉਹਨੂੰ ਜਾ ਕੇ ਆਪਣੇ ਬੱਚਾ ਨੂੰ ਪੁੱਛ ਕੇ ਦੱਸੋ ਵੀ ਆਡਾ ਬੇਟਾ ਉਹਨਾਂ ਨਾਲ ਹੀ ਸੱਤ ਮੰਡੇ ਹੀ ਇਕੱਠੇ ਉਨਾਂ ਨੇ ਵੀ ਕੋਈ ਜਾਣ ਨਹੀਂ ਦੱਸਿਆ ਕਿ ਅੰਨੇ ਕਿ ਉਹ ਜਨਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤਾਂ ਮੈਂ ਤੁਹਾਡੇ ਐਕਸ਼ਨ ਉੱਤੇ ਕਰਵਾ ਦਾਂਗਾ ਰਿਪੋਰਟ ਕਰਵਾ ਦਾਂਗਾ ਤੁਹਾਨੂੰ ਕੀ ਅਪੀਲ ਕੀ ਕਰੋਗੇ ਤੁਸੀਂ ਅਪੀਲ ਇਹ ਹੀ ਕਰਾਂਗੇ ਕਿ ਜਨਤ ਨੂੰ ਪੁਲਿਸ ਨੂੰ ਚਾਹੀਦਾ ਪੁੱਛੇ ਜਿਸ ਕਰਕੇ ਦੇ ਸਾਨੂੰ ਦੱਸਣ ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਹੈ ਹਾਂਜੀ ਸਰ ਕੀ ਨਾਮ ਹੈ ਆਪਣਾ ਮੈਂ ਨਾਮ ਜਗENDER ਸਿੰਘ ਹੈ ਜੀ ਮੈਂ ਰਿਟਾਇਰਡ ਕੰਗੋਈ ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ ਤਈ ਵਿੱਚ ਤਦ ਇਹ ਅਕਤੂਬਰ ਮੇਂ ਤੇ ਪਹਿਲਾਂ ਜੰਟਰਾਂ ਨਾਲ ਗੱਲ ਹੋਈ ਆ ਕਹਿੰਦਾ ਮੈਂ ਤੁਹਾਡਾ ਬੱਚਾ ਭੇਜਦਾ ਆ ਬਾਦਪੁਰੇ ਲੱਗ ਸਾਡੇ ਘਰ ਦੇ ਬਿਲਕੁਲ ਲੱਗੀ ਘਰ ਆ ਉੱਥੇ ਮੁੰਡਾ ਭੇਜਿਆ ਸੀਗਾ ਬਾਦੀ ਉਹਦੇ ਦੇ ਥਰੂ ਹੀ ਸਾਡੀ ਨਾਲ ਜੰਟਰਾਂ ਨਾਲ ਗੱਲ ਹੋਈ ਜੰਟਰ ਨੇ ਕਿਹਾ ਕਿ ਮੈਂ ਸਾਡੇ 545 ਲੱਖ ਰੁਪਏ ਲਾਂਗਾ ਜੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਯੂਐਸਏ ਪੇ ਜਾਣਾ ਹੈ ਅਈਆਂ ਨੂੰ ਆਖੇ ਪਿਆ ਸੀ ਇਹ ਲਾਲਾ ਪੜਾਹੀ ਕੋਈ ਡੌਕੀ ਵਗੈਰਾ ਨਹੀਂ ਲਾਉਣੀ ਪਰ ਜੰਟ ਨੇ ਕਹਿੰਦਾ ਨਹੀਂ ਮੈਂ ਤੁਹਾਡਾ ਭਾਈ ਏੜੀ ਹੀ ਬੰਦਾ ਭੇਜਾਂਗਾ ਜਨਰਲ ਨਵੰਬਰ ਪਹਿਲੇ ਹਫਤੇ ਤਈ ਵਿੱਚ ਬੱਚੇ ਨੂੰ ਦਿੱਲੀ ਭੇਜਤਾ ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਲਈਆਂ ਗੁਹਾਨਾ ਦੀਆਂ ਉਹ ਬਾਈਰ ਗੁਹਾਨਾ ਤੱਕ ਗਿਆ ਗੁਹਾਨਾ ਤੋਂ ਅੱਗੇ ਬਾਈ ਵਕਫਰ ਕਿਦਾਂ ਇਹ ਸਮਝ ਕਰਾਇਆ ਨਹੀਂ ਫਿਰ ਆਇਆ ਉਹਨੇ ਪੁੱਛਿਆ ਭਾਈ ਤੁਸੀਂ ਬਾਈ ਬਸ ਕਰ ਸੌਤ ਹੋਣੇ ਬਾਈ ਏੜ ਕਿਉਂ ਨਹੀਂ ਹੈ ਕਹਿੰਦਾ ਨਹੀਂ ਅੱਗੇ ਜਾ ਕੇ ਫਲਾਈਟ ਹੋਈ ਗਈ पर उने गलत रास्ते कोलंबिया ਨੂੰ ਬਾਤਾ ਆਏ ਜੰਗਲੋਂ ਮਾ ਸਾਨੂੰ ਲੋਕੇਸ਼ਨ ਆਈ ਏ ਉਹਦੀ ਭੇਜੀ ਬੈਠੇ ਨੇ ਤੇ ਮੈਂ ਹਲੇ ਇੱਥੇ ਆ ਰਾਂ ਤੇ ਆਏ ਨੂੰ ਕਹਿਆ ਵੀ ਜੰਗਲੋਂ ਕਿਤੋਂ ਨਹੀਂ ਭੇਜਣਾ ਵੀ ਤੇਰੇ ਰਸਤੇ ਮੇਰਾ ਭਾਂਜਾ ਉਹ ਦੂਸਰੇ ਸੇਕਾ ਉਹਨੇ ਵੀ ਕਿਹਾ ਮਾਮਾ ਇਹ ਗਲਤ ਰਸਤੇ ਪਾਰਿਆ ਆਏ ਨੂੰ ਮਨਾਂ ਕੀਤਾ ਜੰਗਲੋਂ ਵਿੱਚ ਨਹੀਂ ਭੇਜਣਾ ਪਰ ਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ कोलंबिया ਪਨਾਮਾ ਦੇ ਜੰਗਲਾਂ ਨੂੰ ਬਾਤਾ ਜੋ 19 ਦਸੰਬਰ 23 ਨੂੰ ਸਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ ਤੇ ਬੇਡਾ ਕੰਦਾ ਪਾਪਾ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਮੈਂ ਤਾ ਦੱਸਾਂ ਉਹਦੇ ਬਾਅਦ ਤੱਕ ਸਾਡੀ ਕੋਈ ਗੱਲ ਨਹੀਂ ਹੋਈ ਜੰਟ ਨੇ ਸਾਡਾ ਮੜ ਕੇ ਫੋਨ ਚੁੱਕਾ ਬੰਦ ਕਰਤਾ ਕੋਈ ਨਹੀਂ ਦੱਸਿਆ ਸਾਨੂੰ ਪਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਨਾ ਉਹ ਨਵਾਂ ਬਣਾਇਆ ਹੈਗਾ ਅਸੀਂ ਉਹਦੀ ਦਸੰਬਰ ਦੇ ਵਿੱਚ 28 ਦਸੰਬਰ ਨੂੰ ਨੇ ਰੈਫਰੈਂਸ ਕੀਤਾ ਪਾਸਪੋਰਟ ਦੀ ਉਹ ਬਣਾਇਆ ਗਾਜ਼ੀਆਬਾਦ ਦਿੱਲੀ ਨੂੰ ਦਣਾ ਚੋਂ ਦਣਾ ਜੀ ਉਹਦਾ ਪਾਸਵਰਡ ਬਣ ਗਿਆ ਜੀ ਸਾਨੂੰ ਸਾਟ ਪੈ ਗਿਆ ਵੀ ਬਾਹਰ ਚਲੇਗਾ ਅਸੀਂ ਉਹਦੀ ਨਾ ਮਾਨ ਲਓ ਕਿ ਐਸਐਸਪੀ ਸਾਡਾ ਢੱਲੂ ਸਾਨੂੰ ਮਿਲੇ ਕਿ ਆਹ ਗੱਲ ਆ ਉਹਨਾਂ ਨੇ ਸਾਡੀ ਸੁਣਵਾਈ ਕੀਤੀ ਸੁਣਵਾਈ ਕਰਕੇ ਨਾਲ ਹੀ ਪਰਚੇ ਦਾ ਆਰਡਰ ਦਿੱਤੇ ਐਸਐਸਪੀ ਨੂੰ ਹੋਰ ਟੈਕਨੀਕਲ ਜਿਹੜਾ ਸਟਾਫ ਗਿਆ ਉਹਨਾਂ ਨੂੰ ਸੱਦ ਲਿਆ ਸਾਰਿਆਂ ਨੂੰ ਸੱਦ ਲਿਆ ਉਹਤੇ ਆਪਣੇ ਦਫ਼ਤਰ ਵਿੱਚ ਤਾਂ ਐਫਆਈਆ ਲਾਜ ਹੋ ਗਈ ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਸਰਾਫਾ ਇਹ ਮਾਨਜੋਬ ਐਸਐਸਪੀ ਸਾਹਿਬ ਨੇ ਤਜਦੇ ਕਰਵਾਤੀ ਮੈਂ ਉਹਨਾਂ ਨੂੰ ਮਿਲਿਆ ਵੀ ਆ ਮਾਨਜੋਬ ਐਸਐਸਪੀ ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ ਪਰ ਉਹਨਾਂ ਉੱਤੇ ਐਸਐਚਓ ਨੂੰ ਵੀ ਸੱਦਿਆ ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਪੀਬ ਬੜਾ ਜ਼ਰੂਰੀ ਕੇਸ ਆ ਇਹਦੀ ਪਾਇਰ ਰਾਈ ਕਰੋ ਪਰ ਅਜੇ ਤੱਕ 14 ਮਹੀਨੇ ਹੋ ਗਏ ਆ ਪੁਲਿਸ ਨੇ ਥੱਲੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਬੇਟੇ ਨੂੰ ਬਾਹਰ ਭੇਜੋਗੇ ਬੇਟਾ ਮੇਰਾ ਜਗਨਜੀਤ ਸਿੰਘ ਐਮਬੀਏ ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਾ ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ ਦੂਸਰ ਲਈ ਭੇਜਿਆ ਪਿਆ ਮੈਂ ਰਿਟਾਇਰਮੈਂਟ ਹੋਇਆ ਹਾਂ ਪੈਸੇ ਮੈਂ ਬਿਲਕੁਲ ਹੈਗੇ ਸੀ ਮੈਂ ਚਲ ਭੇਜਣਾ ਬੇਟੇ ਨੂੰ ਜੀ ਬੈਂਕ ਤੋਂ ਪੈਸੇ ਕਢਾ ਕੇ ਉਹਨੂੰ ਨਕਦ ਪੈਸੇ 15 ਲੱਖ ਰੁਪਏ ਮੈਂ ਦਿੱਤਾ ਹੈਗਾ 5 ਪੰਜ ਹਜ਼ਾਰ ਡਾਲਰ ਬੱਚੇ ਨੂੰ ਦਿੱਤਾ ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ ਏਜੰਟ ਕਹਿੰਦਾ ਪਰ ਏਜੰਟ ਨੇ ਕੋਈ ਪੈਸੇ ਖਰਚੇ ਨਹੀਂ ਜੀ ਨਾ ਖਰਚਾ ਨਾ ਪੈਸੇ ਵੀ ਗਏ ਜੀ ਸਾਡਾ ਬੱਚਾ ਵੀ ਗਿਆ ਜੀ ਜੋ ਅਜੇ ਤੱਕ ਨਹੀਂ ਮਿਲ ਰਿਹਾ ਇਹ ਨਾ ਹੀ ਏਜੰਟ ਕੋਸਦਾਦਾ ਹੈਗਾ ਨਾ ਹੀ ਪੁਲਿਸ ਨੇ ਕੋਸੇ ਕਿ ਇਤੀ ਏਜੰਟ ਨੂੰ ਪੁੱਛ ਕੇ ਪਸੰਦੀ ਦੀ ਬੱਚਾ ਹੈ ਕਿੱਥੇ ਹੈ ਜੀ ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਔਰ ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ ਪੁੱਤਰ ਬਲਵੀਰ ਸਿੰਘ ਉਹਦੀ ਪਤਨੀ ਬਲਵਿੰਦਰ ਕੌਰ ਪਤਨੀ ਪਰਮਿੰਦਰ ਸਿੰਘ ਵਾਸੀ ਕਨਵਾਨ ਸਿੰਘਪੁਰਾ ਮਹੱਲਾ ਇਹ ਰਹਿਣ ਵਾਲੇ ਆ ਜਿਹੜੇ ਪੈਸੇ ਦਿੱਤੇ ਗਏ ਸੀ ਕਿ ਉਹ ਪਤਨੀ ਨੂੰ ਦਿੱਤੇ ਗਏ ਸੀ ਜਾਂ ਉਹ ਨੌਨ ਦੋਨੇ ਇਕੱਠੇ ਸੀ ਕਿ ਆਏ ਜਿਵੇਂ ਪੁੱਛ ਘਰ ਉਹਨਾਂ ਦੇ ਨਵੇਂ ਪੈਸੇ ਹੈ ਬੱਚੇ ਦਾ ਕੋਈ ਅਦਾ ਪਤਾ ਹੈਗਾ ਅੱਜ ਤੱਕ ਬੱਚੇ ਦਾ ਕੁਝ ਨਹੀਂ ਪਤਾ ਕਿ ਬੱਚਾ ਕਿੱਥੇ ਹੈਗਾ ਜੀ ਨਾਇਪੋਲਿਸ ਨੇ ਜਨਰਲ ਰੈਸਟ ਕੀਤਾ ਹੈਗਾ ਪਰ ਉਹਨੂੰ ਪੁਲਸ ਨੇ ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕਿੱਥੇ ਹੈਗਾ ਜਿਹੜੀ ਉਹਦੀ ਜਿਹੜੀ ਵਾਈਫ ਜੀ ਪਤਨੀ ਬਲਵਿੰਦਰ ਗੌਰ ਉਹਨੂੰ ਵੀ ਪੁਲਸ ਨੇ ਪਰਚੇ ਤੋਂ ਬਾਹਰ ਕਰਤਾ ਹੈ ਇਹ ਪਾਨਿਕ ਕਿਹੜਾ ਕਾਨੂੰਨ ਹੈਗਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਰਚੇ ਤੋਂ ਬਾਹਰ ਕੱਢਿਆ ਗਿਆ ਮੇਨ ਦੋਸ਼ੀ ਉਹਦੀ ਜਨਾਨੀ ਹੈ ਜਿਨੇ ਕੋਈ ਘਰ ਬੈ ਕੇ ਪੈਸੇ ਲਏ ਆ ਬੰਦੇ ਨਾਲ ਉਹਨੇ ਪੈਸੇ ਸੱਧੀਆਂ ਜਿਹੜੀਆਂ 15 ਲੱਖ ਦੀ ਗਿਣੀਆਂ ਹੈਗੀਆਂ ਸਰਕਾਰ ਤੇ ਕਹਿ ਰਹੀ ਹੈ ਕਿ ਅਸੀਂ ਜਿਹੜੇ ਵੀ ਇਹ ਇਹੋ ਜਿਹੇ ਦੋਸ਼ੀ ਹੈਗੇ ਨੇ ਏਜੰਟ ਉਹਨਾਂ ਦੇ ਸਭ ਤੋਂ ਸਖਤ ਕਾਰਵਾਈ ਕਰਾਂਗੇ ਸਰਕਾਰ ਤੇ ਕਹਿ ਰਹੀ ਹੈ ਪਰ ਥੱਲੇ ਜਿਹੜੇ ਪੁਲਿਸ ਮੁਲਾਜ਼ਮ ਇਹ ਇਹਨਾਂ ਨੂੰ ਪੁੱਛੋ ਵੀ ਇਹ ਇਹ ਨਹੀਂ ਕਰਦੇ ਅਸੀਂ ਖੁਦ ਨਾਲ ਜਾ ਕੇ ਕਿ ਆਈ ਹੋਇਆ ਤਰਸੀਮ ਸਿੰਘ ਉਹਨੂੰ ਨਾਲ ਲੈ ਕੇ ਗਏ ਵੀ ਆਹ ਬੰਦੇ ਦਾ ਇਹਦਾ ਭਈਆ ਵਾ ਇਹਨੂੰ ਫੜੋ ਇਹ ਕੋ ਸਾਨੂੰ ਉਹਨੂੰ ਸਾਰਾ ਪਤਾ ਹੈਗਾ ਉਹਦੀ ਪਹਿਲੀ ਵੰਦਾ ਉਹ ਹੀ ਉਹਦਾ ਕੰਮਕਾਰ ਸਾਰਾ ਉਹ ਹੀ ਕਰਦਾ ਹੈਗਾ ਪਰ ਜਨਤ ਦੀ ਉਹ ਨਾਲ ਗੱਲ ਵੀ ਹੁੰਦੀ ਏਐਸ ਸਾਡੇ ਸਾਹਮਣੇ ਉਹਦੇ ਫੋਨ ਤੇ ਕਹਿੰਦਾ ਮੇਰੀ ਗੱਲ ਹੁੰਦੀ ਆ ਪਰ ਨਾ ਤਾਂ ਉਹ ਜਿਹੜਾ ਆਈਓ ਸੀਗਾ ਤਰਸੀਮ ਸਿੰਘ ਉਹਨੇ ਨਾ ਭਈਆ ਲੰਦਾ ਨਾ ਉਹਦਾ ਮੋਬਾਈਲ ਲੰਦਾ ਜੀ ਇੱਕ ਸਰਪੰਚ ਦੇ ਕਹਿਣ ਤੇ ਭਈਆ ਵੀ ਸਾਡਾ ਆ ਜੀ ਤੇ ਮੋਬਾਈਲ ਵੀ ਸਾਡਾ ਆ ਜੀ ਉੱਥੋਂ ਆਪਾਂ ਕੀ ਉਮੀਦ ਰੱਖ ਸਕਦੇ ਆ ਕਿ ਸਾਡੀ ਕੀ ਮਤ ਕਰਨਗੇ ਜੀ ਉਹ ਅਪੀਲ ਕੀ ਕਰੋਗੇ ਇੱਕ ਇੱਕ ਬੇਟੇ ਦੇ ਨਾਲ ਬੇਟਾ ਹੋਰ ਗਿਆ ਸੀਗਾ ਉੱਥੋਂ ਕਾਨੂੰਨਾਂ ਤੋਂ ਹੀ ਆ ਉਹਦੇ 7 ਕਨਾਲ ਦੇ ਕਰੀਬ ਜ਼ਮੀਨ ਹੈ ਕੋਈ ਟਰੈਕਟਰ ਉਹਨੇ ਵਿੱਚ 6 ਕਨਾਲ ਕੁਝ ਮੱਲੇ ਦੀ ਰਜਿਸਟਰੀ ਜਿਹੜੀ ਆ ਉਹ ਜੰਟ ਦੀ ਘਰਦੀ ਦੇ ਨਾਮ ਦੀ ਬਲਵਿੰਦਰ ਕੌਰ ਦੇ ਨਾਮ ਕਿ ਹੋਈ ਹੈ ਆਈ ਪੁਲਿਸ ਨੂੰ ਇਹ ਵੀ ਦੱਸਿਆ ਗਿਆ ਦੀ ਰਜਿਸਟਰੀ ਹੋਈ ਆ ਉਹ ਉਹ ਬੰਦਾ ਪੁੱਛ ਕਿਸ ਕੀਤੀ ਜਾਏ ਕਿ ਬੰਦਾ ਕਿੱਥੇਗਾ ਜਿਹਨੇ ਰਜਿਸਟਰੀ ਤੋਂ ਪੈਸੇ ਭੇਜੇ ਆ ਜਾਂ ਉਹਦਾ ਸਟਾਮ ਲੱਗਾ ਆ ਪਰ ਪੁਲਿਸ ਨੇ ਇਸ ਬਸ ਕੋਈ ਧਿਆਨ ਦੇਣ ਦੇ ਤੱਕ ਨਹੀਂ ਪਾਇਆ ਅਪੀਲ ਕੀ ਕਰੋਗੇ ਆ ਅਪੀਲ ਇਹ ਕਰਾਂਗੇ ਕਿ ਸਾਡੀ ਸੁਣਵਾਈ ਹੋਏ ਉਹਨੂੰ ਜਨਤ ਦਾ ਆਪਾਂ ਦੁਬਾਰਾ ਜ਼ਮਾਨਤ ਲੈ ਕੇ ਉਹ ਕੋ ਪੁੱਛਿਆ ਜਾ ਕੇ ਬੇਟਾ ਦਾ ਹਾਲੇ ਕਿੱਥੇ ਹੈਗਾ ਤੇ ਕੀ ਹੋਇਆ ਜਾਂ ਬੇਟਾ ਸਾਹਿਬ ਕੁਛ ਤੇ ਕੁਛ ਦੱਸ ਦੇ ਪਰ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ ਆਹੋ ਜੇ ਜਨਤਾ ਨੂੰ ਫਾਇਸਲੀ ਸਦਾ ਹੋਣੀ ਚਾਹੀਦੀ ਆ ਜੇ ਲੋਕਾਂ ਦੇ ਬੱਚਿਆਂ ਨੂੰ ਪਾ ਮਾਪ ਲੋਕ ਕਿੱਧਰ ਪੈਸੇ ਇਕੱਠੇ ਕਰਦੇ ਆ ਕਿੱਧਰ ਲੋਕਾਂ ਨੂੰ ਫੜ ਫੜ ਕੇ ਪੈਸੇ ਇਹਨਾਂ ਜਨਤਨ ਦਿੰਦੇ ਆ ਪਰ ਇਹਨਾਂ ਦੇ ਸੇਤੇ ਕੋਈ ਅਸਰ ਨਹੀਂ ਆ ਇਹ ਇੱਥੋਂ ਪੈਸੇ ਲੈ ਲੈਂਦੇ ਆ ਬਸ ਅੱਗੇ ਡਾਂਕਰਾਂ ਦੇਂਦੇ ਆ ਡਾਂਕਰ ਕੀ ਕਰਦੇ ਮਾਰਪੁੱਟ ਕਰਦੇ ਆ ਕੀ ਕਰਦੇ ਜੀ ਮੈਂ ਸਰਕਾਰ ਨੂੰ ਕਹਾਂਗਾ ਕਿ ਇਹਨਾਂ ਖਿਲਾਫ ਸਿਰ ਤੋਂ ਸਖਤ ਕਾਰਵਾਈ ਕੀਤੀ ਜਾਏ ਅੱਗੇ ਇਹ ਵੀ ਬੇਇੰਤਜ਼ਾਰਾਂ ਲੋਕਾਂ ਨੂੰ ਵੀ ਕਿ ਐਦਾਂ ਡਾਂਕੇ ਰਸਤੇ ਆਪਣਾ ਬੱਚਾ ਕਲੀਨਾ ਭੇਜਿਓ ਜੇ ਬਈ ਵੀਰ ਲੱਗਦਾ ਤੇ ਬੱਚਾ ਬਾਹਰ ਭੇਜਿਓ ਇਹ ਉਹਨਾਂ ਮਾਪਿਆਂ ਕੋਲ ਸਕੇ ਦੇਖੋ ਜਿਨ੍ਹਾਂ ਦੇ ਬੱਚੇ ਹੁਣ ਡਿਪੋਰਟ ਹੋ ਗਏ ਆ ਚਲੋ ਘਰ ਆ ਗਏ ਆ ਪੈਸੇ ਦੇ ਕੋਈ ਚੱਕਣੇ ਆ ਘਰ ਆ ਗਏ ਇਧਰ ਮਾਪਿਓਗੋ ਆਪਣੇ तमाम ਆਪਣੀ ਕਮਾਈ ਕਰਨਗੇ ਮੈਂ ਇਹ ਸਰਕਾਰ ਨੂੰ ਬੇਨਤੀ ਕਰਨਾ ਕਿ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੇਗਰੀ ਰਿਪੋਰਟ